ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਿਕਰਮਜੀਤ ਸ਼ਰਮਾ ਅੱਜ ਸ਼ਹਿਰ ਕੋਟ ਈਸੇ ਖਾਂ ਨਿਵਾਸੀਆਂ ਨੂੰ ਜੋ ਸੋਸ਼ਲ ਮੀਡੀਆ ਤੇ ਇੱਕ ਪ੍ਰਚਾਰ ਚੱਲ ਰਿਹਾ, ਉਹਦੇ ਸਬੰਧ ਵਿੱਚ ਮੈਂ ਆਪਣੇ ਸਾਰੇ ਪਰਿਵਾਰ ਦੇ ਨਾਲ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਵਿਖੇ ਨਤਮਸਤਕ ਹੋ ਕੇ ਅਰਦਾਸ ਕਰਾਈ ਹੈ ਜੀ ਕਿ ਪ੍ਰਮਾਤਮਾ ਤੋਂ ਵੱਡਾ ਕੋਈ ਨਹੀਂ, ਇਹੀ ਸੱਚ ਦੀ ਕਚਹਿਰੀ ਹੁੰਦੀ ਹੈ। ਪ੍ਰਸ਼ਾਸਨ, ਮਾਂ ਪਿਓ ਤੇ ਗੁਰੂ, ਇਹ ਤਿੰਨ ਚੀਜ਼ਾਂ ਹੁੰਦੀਆਂ ਜੀ ਜਿਹਤੋਂ ਬੰਦਾ ਕੁਛ ਨਹੀਂ ਲੁਕੋ ਸਕਦਾ। ਚਾਹਵੇ ਵੀ ਤੇ ਗੁਰੂ ਦੀ ਕਚਹਿਰੀ ਤੋਂ ਵਿੱਚੋਂ ਕੁਛ ਨਹੀਂ ਲੁਕਿਆ ਹੁੰਦਾ। ਜੋ ਕੁਛ ਵੀ ਪਿਛਲੇ ਦਿਨਾਂ 'ਚ ਹੋਇਆ, ਪ੍ਰਸ਼ਾਸਨ ਨੇ ਮੈਨੂੰ ਸੀ ਆਈ ਏ ਸਟਾਫ ਨੇ ਬੁਲਾਇਆ ਜੀ, ਮੈਂ ਉਹਨਾਂ ਨਾਲ ਕੋਆਪਰੇਟ ਕੀਤਾ। ਜੋ ਸਵਾਲ ਪ੍ਰਸ਼ਾਸਨ ਨੇ ਮੇਰੇ ਤੋਂ ਪੁੱਛੇ, ਬਿਲਕੁਲ ਸੱਚ, ਜੋ ਮੇਰੇ ਜੋ ਮੇਰੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ, ਜੋ ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਬਿਲਕੁਲ ਸੱਚ ਉੱਥੇ ਸੀ ਆਈ ਏ ਸਟਾਫ 'ਚ ਐਸ ਪੀ ਡੀ ਸਾਹਿਬ ਨੂੰ ਤੇ ਸੀ ਆਈ ਏ ਇੰਚਾਰਜ ਸਾਹਿਬ ਨੂੰ ਤੇ ਐਸ ਐਸ ਪੀ ਸਾਹਿਬ ਨੂੰ ਸਾਰਾ ਕੁਝ ਸੱਚ ਦੱਸ ਕੇ ਆਇਆ। ਜਦੋਂ ਵੀ ਕਿਤੇ ਉਹ ਮੈਨੂੰ ਅੱਗੇ ਵੀ ਬੁਲਾਉਣਗੇ, ਮੈਂ ਹਰ ਤਰ੍ਹਾਂ ਦੀ ਜਿਹੜੀ ਇਨਕੁਆਇਰੀ ਹੋਊਗੀ ਉਹ ਫੇਸ ਕਰੂੰਗਾ ਤੇ ਤਿਆਰ ਹਾਂ, ਤੇ ਕੋਈ ਝੂਠ ਨਹੀਂ ਬੋਲਿਆ ਤੇ ਨਾ ਅੱਗੇ ਝੂਠ ਬੋਲੂੰਗਾ। ਗੱਲ ਇਹ ਜੀ, ਮੈਂ ਆਪਦੇ ਸ਼ਹਿਰ ਨਿਵਾਸੀਆਂ ਨੂੰ ਫਿਰ ਇੱਕ ਵਾਰੀ ਦੱਸਣਾ ਚਾਹੁੰਦਾ, ਚੌਵੀ ਜਨਵਰੀ ਦੋ ਹਜ਼ਾਰ ਤੇਈ ਨੂੰ ਮੈਂ ਇਸੇ ਗੁਰਦੁਆਰਾ ਸਾਹਿਬ 'ਚ ਆ ਕੇ ਇੱਕ ਅਰਦਾਸ ਕਰਾਈ ਸੀ ਤੇ ਇਹ ਗੱਲ ਕਹੀ ਸੀ ਵੀ ਮੇਰਾ ਕਿਸੇ ਵੀ ਗੈਂਗਸਟਰ ਨੂੰ ਜਾਂ ਸ਼ਹਿਰ 'ਚ ਆ ਰਹੀਆਂ ਫਿਰੌਤੀਆਂ ਨੂੰ ਲੈ ਕੇ ਮੈਂ ਕਿਸੇ ਵੀ ਸ਼ਹਿਰ ਨਿਵਾਸੀ ਦਾ ਨੰਬਰ ਜਾਂ ਇਲਾਕੇ ਦਾ ਨੰਬਰ ਜਾਂ ਕਿਸੇ ਜ਼ਿਲ੍ਹੇ 'ਚੋਂ ਵੀ ਕਿਸੇ ਦਾ ਨੰਬਰ ਜਾਂ ਪੰਜਾਬ 'ਚੋਂ ਵੀ ਕਿਸੇ ਦਾ ਨੰਬਰ ਕਿਸੇ ਗੈਂਗਸਟਰ ਨੂੰ ਫਿਰੌਤੀ ਲਈ ਦਿੱਤਾ ਹੋਵੇ ਜਾਂ ਕਿਸੇ ਗੈਂਗਸਟਰ ਨੂੰ ਆਪਦੇ ਸ਼ਹਿਰ ਦੇ ਕਿਸੇ ਬੰਦੇ ਦਾ ਮਾੜਾ ਕਰਾਉਣਾ ਚਾਹਿਆ ਹੋਵੇ ਤੇ ਪ੍ਰਮਾਤਮਾ ਮੇਰਾ ਕੱਖ ਨਾ ਛੱਡੇ। ਇਹੀ ਅਰਦਾਸ ਮੈਂ ਅੱਜ ਫਿਰ ਆਪਦੇ ਸ਼ਹਿਰ ਨਿਵਾਸੀਆਂ ਸਾਹਮਣੇ ਕਰਦਾ ਤੇ ਵਿਸ਼ਵਾਸ ਦਿਵਾਉਣਾ ਵੀ ਅਜਿਹਾ ਕੋਈ ਕੰਮ ਵੀ ਮੈਂ ਗਲਤ ਨਹੀਂ ਕੀਤਾ, ਇਸ ਨਾਲ ਮੇਰਾ ਕਿਸੇ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ। ਅੱਜ ਮੈਂ ਆਪਦੇ ਸਾਰੇ ਪਰਿਵਾਰ ਨੂੰ ਨਾਲ ਲਿਆ ਕੇ ਗੁਰੂ ਘਰ ਬੈਠਾ ਜੀ। ਇੱਕ ਵਾਰੀ ਫਿਰ ਮੈਂ ਇਹੀ ਗੱਲ ਕਹਿਣਾ ਵੀ ਮੇਰਾ ਕਿਸੇ ਗੈਂਗਸਟਰ ਨਾਲ ਅਜਿਹਾ ਕੋਈ ਸੰਬੰਧ ਨਹੀਂ, ਫਿਰੌਤੀਆਂ ਵਗੈਰਾ ਦਾ ਜਾਂ ਕੋਈ ਗਲਤ ਵੀ ਜਿਹਦੇ ਨਾਲ ਸ਼ਹਿਰ ਦਾ ਨੁਕਸਾਨ ਹੋਵੇ, ਇਹੋ ਜਿਹਾ ਕੋਈ ਕੰਮ ਮੈਂ ਨਹੀਂ ਕੀਤਾ, ਨਾ ਮੈਂ ਕਰਾਂਗਾ। ਮੇਰਾ ਸਾਰਾ ਪਰਿਵਾਰ ਬੈਠਾ ਜੀ, ਮੈਂ ਇਹਨਾਂ ਦੇ ਸਾਹਮਣੇ, ਸ਼ਹਿਰ ਨਿਵਾਸੀਆਂ ਦੇ ਸਾਹਮਣੇ ਆਪਦਾ ਇਹ ਸਪਸ਼ਟੀਕਰਨ ਰੱਖਦਾ ਜੀ। ਦੂਸਰੀ ਗੱਲ, ਜਿਹੜੀਆਂ ਮੇਰੀਆਂ ਗੱਡੀਆਂ ਦਾ ਅਲੱਗ-ਅਲੱਗ ਕਹਿੰਦੇ ਕਿ ਇੱਕੋ ਗੱਡੀ ਦੇ ਨੰਬਰ ਲਾ ਕੇ, ਗਲਤ ਨੰਬਰ ਲਾ ਕੇ ਜਾਂ ਚੋਰੀ ਦੀਆਂ ਗੱਡੀਆਂ ਬਾਰੇ ਕਰਨਾ, ਉਹ ਤੁਸੀਂ ਪੱਤਰਕਾਰ ਸਾਹਿਬ ਸਾਹਮਣੇ ਖੜ੍ਹੇ ਹੋ, ਜੇ ਤੁਸੀਂ ਮੈਨੂੰ ਕਿਸੇ ਤਰ੍ਹਾਂ ਦਾ ਵੀ ਸਵਾਲ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਮੈਂ ਆਪਦੀ ਗੱਡੀਆਂ ਦੇ ਸਾਰੇ ਕਾਗਜ਼, ਸਾਰੇ ਬਿੱਲ ਜੀ ਤੇ ਸਾਰੇ ਇੰਸ਼ੋਰੈਂਸ ਦੇ ਪੇਪਰ, ਜੋ ਵੀ ਆਰਸੀਆਂ ਵਗੈਰਾ ਸਾਰਾ ਕੁਛ ਮੈਂ ਲੈ ਕੇ ਆਇਆ, ਮੇਰੇ ਕੋਲ ਨੇ। ਕਿਸੇ ਵੀ ਗੱਡੀ ਬਾਰੇ ਤੁਸੀਂ ਚਾਹੁੰਦੇ ਹੋ ਤੇ ਮੇਰੇ ਤੋਂ ਪੁੱਛਗਿੱਛ ਕਰ ਸਕਦੇ ਹੋ ਜੀ। ਹਾਂਜੀ, ਬਿਲਕੁਲ ਇਹ ਗੱਲ ਹੈਗੀ ਹੈ ਜੀ। ਮੇਰੇ ਕੋਲੇ ਇੱਕ ਗੱਡੀ ਹੈ ਜੀ ਬਰੇਜਾ ਚਿੱਟੇ ਰੰਗ ਦੀ, ਜੋ ਕਿ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਆਈ ਸੀ ਆਈ ਸੀ ਬੈਂਕ ਤੋਂ ਫਾਈਨਾਂਸ ਕਰਾ ਕੇ ਖਰੀਦੀ ਸੀ। ਦੋ ਹਜ਼ਾਰ ਉੱਨੀ 'ਚ ਮੈਂ ਇਹ ਗੱਡੀ ਲਈ ਸੀ। ਉੱਨੀ ਅੱਠ ਦੋ ਹਜ਼ਾਰ ਉੱਨੀ ਨੂੰ ਮੈਂ ਇੱਕ ਵੀ ਆਈ ਪੀ ਨੰਬਰ ਪੀ ਬੀ ਉਨੱਤੀ ਵਾਈ ਗਿਆਰਾਂ ਗਿਆਰਾਂ, ਜਿਸ ਦੀ ਸਰਕਾਰੀ ਰਸੀਦ ਆ ਰਹੀ ਜੀ, ਸਾਢੇ ਬਾਰਾਂ ਹਜ਼ਾਰ ਰੁਪਏ 'ਚ ਮੈਂ ਨੰਬਰ ਖਰੀਦ ਕੀਤਾ ਸੀ। ਜਦੋਂ ਆਪਾਂ ਕੋਈ ਨੰਬਰ ਖਰੀਦ ਕਰਦੇ ਹਾਂ, ਉਹਦੇ 'ਚ ਦੱਸਣਾ ਪੈਂਦਾ ਵੀ ਇਹ ਨੰਬਰ ਅਸੀਂ ਕਿਸ ਚੀਜ਼ 'ਤੇ ਲਾਉਣਾ। ਇਹਦੇ ਵਿੱਚ ਬਕਾਇਦਾ ਦੱਸਿਆ ਹੋਇਆ ਜੀ ਵੀ ਬਰੇਜਾ ਗੱਡੀ ਦੇ ਉੱਤੇ ਆਹ ਚੈਸੀ ਨੰਬਰ ਹੈ, ਆਹ ਇੰਜਨ ਨੰਬਰ ਹੈ, ਉਹਦੇ 'ਤੇ ਲਾਉਣਾ।
ਗੱਡੀ ਦੋ ਹਜ਼ਾਰ ਉੱਨੀ ਦੇ ਵਿੱਚ ਸਰਕਾਰ ਦੁਆਰਾ ਇੱਕ ਬੀ ਐਸ ਫੋਰ ਗੱਡੀਆਂ ਸੀਗੀਆਂ ਜੀ, ਉਹਨਾਂ ਦੀਆਂ ਆਰਸੀਆਂ ਬਣਨੀਆਂ ਸਰਕਾਰ ਵੱਲੋਂ ਬੈਨ ਹੋ ਗਈਆਂ ਸੀਗੀਆਂ, ਕਿਉਂਕਿ ਉਦੋਂ ਬੀ ਐਸ ਸਿਕਸ ਗੱਡੀਆਂ ਆ ਗਈਆਂ ਸੀ। ਸਾਡੀ ਆਰਸੀ ਜਿਹੜੀ ਉਦੋਂ ਨਹੀਂ ਬਣ ਸਕੀ, ਪਰ ਜਿਹੜਾ ਨੰਬਰ ਹੈ ਉਹ ਅਸੀਂ ਇਹ ਚੱਕਿਆ ਹੋਇਆ ਸੀ, ਉਹ ਨੰਬਰ ਮੈਂ ਆਪਣੀ ਕਾਰ ਤੇ ਲਾ ਸਕਦਾ ਸੀਗਾ। ਆਰਸੀ ਨਹੀਂ ਬਣੀ, ਇਹ ਸਰਕਾਰ ਦਾ ਸੀਗਾ ਜੀ, ਜਿਹਦੇ ਕਰਕੇ ਜਿਹੜੀ ਇਹ ਗੱਡੀ ਕਹਿੰਦੇ ਆ ਵੀ ਚੋਰੀ ਦੀ ਹੈ ਜਾਂ ਇਹ ਗੱਡੀ ਦੇ ਡਾਕੂਮੈਂਟ ਨਹੀਂ ਹੈਗੇ। ਇਸੇ ਦੇ ਨਾਲ ਆ ਬਾਬਾ ਆਟੋ ਜੀਰਾ ਤੋਂ ਮੈਂ ਇਹ ਗੱਡੀ ਖਰੀਦੀ ਹੈ ਜੀ, ਮੇਰੇ ਨਾਂ ਦੇ ਉੱਤੇ ਆ, ਬਿਕਰਮਜੀਤ ਸ਼ਰਮਾ ਦੇ। ਗੱਡੀ ਮੈਂ ਖਰੀਦੀ ਸੀ ਜੀ ਪੱਚੀ ਸੱਤ ਦੋ ਹਜ਼ਾਰ ਉੱਨੀ ਨੂੰ। ਆ ਆਈ ਸੀ ਆਈ ਸੀ ਬੈਂਕ ਤੋਂ ਮੈਂ ਆਪਦੇ ਨਾਂ ਤੇ ਲੋਨ ਕਰਾਇਆ ਇਸ ਕਾਰ ਤੇ। ਉਸ ਤੋਂ ਬਾਅਦ ਜਦੋਂ ਸਾਡੀ ਆਰਸੀ ਨਹੀਂ ਬਣੀ, ਬੈਂਕ ਨੇ ਮੇਰੇ ਤੇ ਸੂਟ ਕੇਸ ਰਿਕਵਰੀ ਫਾਈਲ ਕੀਤਾ ਦੋ ਹਜ਼ਾਰ ਬਾਈ ਚ ਜੀ। ਉਹਦਾ ਮੇਰਾ ਸਿਵਲ ਜੱਜ ਜੂਨੀਅਰ ਡਿਵੀਜ਼ਨ ਮੋਗਾ ਦੇ ਵਿੱਚ ਕੇਸ ਵੀ ਚੱਲਦਾ ਪਿਆ ਸੀਗਾ ਜੀ ਗੱਡੀ ਦਾ। ਜੇ ਦੋ ਨੰਬਰ ਦੀਆਂ ਗੱਡੀਆਂ ਹੋਣ ਤੇ ਉਹ ਅਦਾਲਤ ਨੇ ਮੇਰੇ ਤੇ ਕਾਰਵਾਈ ਕਰ ਦੇਣੀ ਸੀ, ਜਿਹਦਾ ਕਿ ਇੱਕ ਸੰਮਣ ਮੇਰੇ ਕੋਲੇ ਆ ਪਿਆ ਹੋਇਆ ਜੀ, ਇਹ ਵੀ ਤੁਸੀਂ ਵੇਖ ਸਕਦੇ ਹੋ। ਜਿਹੜਾ ਹੁਣ ਨੰਬਰ ਸਕੂਟਰੀ ਤੇ ਲੱਗਣ ਦੀ ਕਰਦੇ ਆ ਜੀ, ਉਹ ਜਿਹੜਾ ਨੰਬਰ ਸੀ ਜਦੋਂ ਆਪਾਂ ਉਹਨੂੰ ਵਾਹਨ ਤੇ ਚੈੱਕ ਕਰਦੇ ਆ, ਉਹ ਨੰਬਰ ਆਫਲਾਈਨ ਸ਼ੋ ਹੁੰਦਾ। ਇਹਦੇ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ ਜੀ। ਇਹ ਜਿਹੜਾ ਨੰਬਰ ਹੈ ਮੇਰੇ ਵੱਲੋਂ ਉਹ ਨੰਬਰ ਦੀ ਰਜਿਸਟ੍ਰੇਸ਼ਨ ਦਾ ਸਰਕਾਰੀ ਰਸੀਦ ਕਟਾਈ ਹੋਈ ਸੀਗੀ, ਉਹਦੀ ਰਸੀਦ ਮੈਂ ਤੁਹਾਨੂੰ ਪਹਿਲਾਂ ਵੀ ਵਿਖਾਤੀ ਵੀ ਆ ਰਹੀ ਸਾਢੇ ਬਾਰਾਂ ਹਜ਼ਾਰ ਦੀ। ਹੁਣ ਉਹ ਨੰਬਰ ਵੀਆਈਪੀ ਨੰਬਰਾਂ ਦਾ ਕਰੇਜ ਵਧਣ ਕਰਕੇ ਉਹਨਾਂ ਨੰਬਰਾਂ ਦੀ ਵੈਲਿਊ ਵੱਧ ਗਈ ਜੀ। ਉਹ ਨੰਬਰ ਹੁਣ ਇਸ ਟਾਈਮ ਸਰਕਾਰੀ ਰੇਟ ਉਹਦਾ ਇੱਕ ਲੱਖ ਰੁਪਈਆ। ਜਦੋਂ ਮੈਨੂੰ ਪਤਾ ਲੱਗਾ, ਹਰ ਇਨਸਾਨ ਨੂੰ ਹੁੰਦਾ ਜੀ ਵੀ ਮੈਂ ਆਪਦਾ ਨੰਬਰ ਸੇਵ ਕਰਾਂ। ਜਦੋਂ ਮੈਂ ਇਹਦੇ ਲਈ ਐਪਲੀਕੇਸ਼ਨਾਂ ਦਿੱਤੀਆਂ, ਹੁਣ ਆ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਮੈਂ ਇੱਕ ਐਪਲੀਕੇਸ਼ਨ ਆਰਟੀਓ ਮੋਗਾ ਨੂੰ ਦਿੱਤੀ, ਕਿਉਂਕਿ ਉਹ ਨੰਬਰ ਮੋਗਾ ਦਾ ਸੀ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਕੋਈ ਹੋਰ ਨਵਾਂ ਵਹੀਕਲ ਲੈ ਕੇ ਉਸ ਤੇ ਉਹ ਨੰਬਰ ਲਵਾ ਸਕਦੇ ਹੋ, ਵੀ ਉਹ ਪੁਰਾਣੇ ਬੀ ਐਸ ਫੋਰ ਵਾਹਨ ਤੇ ਨਹੀਂ ਲੱਗਣਾ। ਜਿਹੜੀ ਸਕੂਟਰੀ ਦੀ ਗੱਲ ਆਉਂਦੀ ਹੈ ਜੀ, ਉਹ ਸਕੂਟਰੀ ਮੈਂ ਨਵੀਂ ਖਰੀਦੀ ਹੈ ਜੀ ਆਪਣੇ ਸਿਮਰਨਜੀਤ ਕੌਰ ਆਟੋਮੋਬਾਈਲਸ ਮੋਗਾ ਤੋਂ, ਮੋਗਾ ਰੋਡ ਕੋਟੀ ਸਿੰਘਾਂ ਤੇ ਉਹਨਾਂ ਦੀ ਏਜੰਸੀ ਹੈ ਜੀ ਐਕਟਿਵਾ ਵਾਲਿਆਂ ਦੀ। ਇਸ ਤੋਂ ਪਹਿਲਾਂ ਮੇਰੇ ਕੋਲ ਕੋਈ ਸਕੂਟੀ ਨਹੀਂ ਹੈਗੀ। ਜਿਹੜੀ ਇਹ ਨਵੀਂ ਐਕਟਿਵਾ ਮੈਂ ਖਰੀਦੀ ਹੈ ਜੀ, ਇਹ ਬਾਰਾਂ ਜੂਨ ਨੂੰ, ਜੂਨ ਦੇ ਮਹੀਨੇ 'ਚ ਮੈਂ ਨਵੀਂ ਐਕਟਿਵਾ ਖਰੀਦੀ ਹੈ। ਉਸ ਤੋਂ ਬਾਅਦ ਹੀ ਇਹ ਮੇਰਾ ਨੰਬਰ ਜਿਹੜਾ ਪੀ ਬੀ ਉਨੱਤੀ ਵਾਈ ਗਿਆਰਾਂ ਗਿਆਰਾਂ ਜਿਹੜਾ ਬਰੇਜਾ ਤੇ ਲੱਗਣਾ ਸੀ, ਉਹ ਇੱਕ ਫੀਸ ਕਟਾ ਕੇ ਆਪਾਂ ਨੰਬਰ ਸਕੂਟਰੀ ਤੇ ਲਵਾ ਸਕਦੇ ਹਾਂ ਜੀ। ਚਾਹੇ ਆਪਣਾ ਕੋਈ ਵੀ ਨੰਬਰ ਹੈ, ਜਿਵੇਂ ਮੰਨ ਲਓ ਪਹਿਲਾਂ ਕਾਰ ਤੇ ਲੱਗਾ, ਉਹ ਆਪਾਂ ਫੀਸ ਕਟਾ ਕੇ ਸਕੂਟਰੀ ਤੇ ਲਵਾ ਸਕਦੇ ਹਾਂ, ਸਕੂਟਰੀ ਵਾਲਾ ਨੰਬਰ ਆਪਾਂ ਕਾਰ ਤੇ ਲਵਾ ਸਕਦੇ ਹਾਂ। ਆਹ ਉਹਦੀ ਜਿਹੜੀ ਸਰਕਾਰੀ ਐਪਲੀਕੇਸ਼ਨ ਆਪਾਂ ਫੀਸ ਤਾਰਦੇ ਹਾਂ ਜੀ, ਐਪਲੀਕੇਸ਼ਨ ਨੰਬਰ ਨਾਲ ਆ ਪਿਆ ਹੋਇਆ ਸਾਰਾ ਰਿਕਾਰਡ ਮੇਰੇ ਕੋਲ ਸਰਕਾਰੀ, ਵੀ ਕਿਵੇਂ ਕਿਵੇਂ ਕਿੰਨੇ ਕਿੰਨੇ ਆਪਦੀ ਆਈਡੀ ਚੋਂ ਕੱਢਤਾ। ਉਹ ਆਰਟੀਓ ਸਾਹਿਬ ਦੀ ਆਈਡੀ ਦੇ ਵਿੱਚ ਸਿਰਫ ਚੈੱਕ ਹੋਣ ਵਾਲਾ ਰਹਿ ਗਿਆ। ਜਿੱਦਣ ਉਹਨਾਂ ਨੇ ਕੱਢਤਾ, ਉਹ ਨੰਬਰ ਆਨਲਾਈਨ ਬੋਲਣ ਲੱਗ ਜੂਗਾ ਜੀ। ਕੋਈ ਵੀ ਇਹਦੇ ਵਿੱਚ ਇਹ ਗੱਲਬਾਤ ਨਹੀਂ ਹੈਗੀ ਵੀ ਗੱਡੀ ਚੋਰੀ ਦੀ ਹੈ ਜਾਂ ਨੰਬਰ ਕੋਈ ਦੋ ਨੰਬਰ ਦਾ। ਨੰਬਰ ਵੀ ਮੇਰੇ ਨਾਂ ਤੇ ਹੈ ਜੀ ਤੇ ਗੱਡੀ ਵੀ ਮੇਰੇ ਨਾਂ ਤੇ ਹੈ, ਕੋਈ ਅਜਿਹਾ ਕੰਮ ਨਹੀਂ ਹੈਗਾ। ਜਿਹੜੀ ਤੁਸੀਂ ਗੱਲ ਸਕੂਟਰੀ ਖੋਹੇ ਦੀ ਕਰਦੇ ਹੋ ਜੀ, ਉਹ ਜਿਹੜੇ ਬੰਦੇ ਦੀ ਵੀਡੀਓ ਪਾਈ ਹੈ ਉਹ ਨਸ਼ਾ ਕਰਨ ਦਾ ਆਦੀ ਹੈ ਤੇ ਸਜ਼ਾ ਜਾਬਤਾ ਦਾ ਉਹਦੇ ਤੇ ਕੇਸ ਹੋਇਆ ਹੋਇਆ ਜੀ ਕੋਈ। ਉਸ ਇਨਸਾਨ ਨੂੰ ਮੈਂ ਕਦੀ ਇੰਨੀ ਨੇੜੇ ਹੋ ਕੇ ਵੀ ਨਹੀਂ ਗੱਲ ਕੀਤੀ ਜਿੰਨੀ ਨੇੜੇ ਮੇਰੇ ਪਿਤਾ ਜੀ ਜਾਂ ਮੇਰਾ ਬ੍ਰਦਰ ਬੈਠਾ। ਮੈਂ ਉਸ ਇਨਸਾਨ ਨੂੰ ਨਹੀਂ ਜਾਣਦਾ।
ਤੁਸੀਂ ਉਹ ਐਕਟਿਵਾ ਜਿਹੜੀ ਨਈ ਖਰੀਦੀ, ਉਹਦੇ ਕੋਈ ਡਾਕੂਮੈਂਟ ਵਿਖਾ ਸਕਦੇ ਹੋ ਜੀ?
ਬਿਲਕੁਲ ਜੀ, ਮੈਂ ਤਾਂ ਇਸ ਤੋਂ ਪਹਿਲਾਂ ਮੇਰੇ ਕੋਲੇ ਕੋਈ ਸਕੂਟਰੀ ਨਵੀਂ ਨਹੀਂ ਖਰੀਦੀ, ਨਾ ਮੈਂ ਕਦੀ ਆਪਦੀ ਜ਼ਿੰਦਗੀ 'ਚ ਸਕੂਟਰੀ ਨਵੀਂ ਖਰੀਦੀ ਹੈ। ਆ ਪਹਿਲੀ ਵਾਰੀ ਐਕਟਿਵਾ ਸਕੂਟਰੀ ਜਿਹੜੀ ਦੋ ਹਜ਼ਾਰ ਪੱਚੀ ਜੂਨ ਦੇ ਮਹੀਨੇ ਖਰੀਦੀ ਹੈ ਜੀ, ਉਹ ਵੀ ਮੈਂ ਆਪਣਾ ਨੰਬਰ ਜਿਹੜਾ ਸੇਵ ਕਰਨ ਵਾਸਤੇ ਖਰੀਦੀ ਹੈ। ਉਹਦੇ ਬਿੱਲ ਹੈਗੇ ਆ ਜੀ, ਸਕੂ ਏਜੰਸੀ ਇੱਥੇ ਹੈ, ਤੁਸੀਂ ਉੱਥੋਂ ਪਤਾ ਕਰ ਸਕਦੇ ਹੋ ਵੀ ਕਿਹੜੇ ਮਹੀਨੇ 'ਚ ਮੈਂ ਨਵੀਂ ਐਕਟਿਵਾ ਖਰੀਦੀ ਹੈ। ਜੇ ਗੱਡੀ ਚੋਰੀ ਦੀ ਹੋਵੇ ਤੇ ਉਹ ਗੱਡੀਆਂ ਦੀਆਂ ਸਰਵਿਸਾਂ ਆਪਾਂ ਏਜੰਸੀ 'ਚੋਂ ਨਹੀਂ ਕਰਾਉਂਦੇ ਜੀ। ਜਿੰਨੀਆਂ ਸਰਵਿਸਾਂ ਕਰਾਈਆਂ ਆ ਸਾਰੀਆਂ ਮੈਂ ਸਾਵਨ ਮੋਟਰਸ ਤੋਂ, ਕੱਲਾ ਕੱਲਾ ਬਿੱਲ ਮੇਰੇ ਕੋਲ ਹੈ ਜੀ ਉਸ ਚੀਜ਼ ਦਾ। ਫਿਰ ਜਿਹੜਾ ਸਾਡਾ ਸਿਬਲ ਸਕੋਰ ਵੀ ਚੈੱਕ ਹੁੰਦਾ, ਉਹ ਸਿਬਲ ਦੇ ਵਿੱਚ ਵੀ ਆਉਂਦਾ ਪਿਆ ਵੀ ਬਰੇਜਾ ਗੱਡੀ ਤੁਸੀਂ ਇੱਕ ਖਰੀਦ ਕੀਤੀ ਹੋਈ ਹੈ, ਉਹਦੀਆਂ ਲੋਨ ਦੀਆਂ ਕਿਸ਼ਤਾਂ ਜਾਂਦੀਆਂ ਪਈਆਂ। ਪ੍ਰਸ਼ਾਸਨ ਨੇ ਮੇਰੇ ਫੋਨ ਚੈੱਕ ਕੀਤੇ ਜੀ, ਮੈਨੂੰ ਪੁੱਛਗਿੱਛ ਕੀਤੀ, ਜੋ ਸਵਾਲ ਕੀਤੇ ਉਹਨਾਂ ਦਾ ਬਿਲਕੁਲ ਸਹੀ ਤੇ ਸੱਚ ਆਨਸਰ ਮੈਂ ਉੱਥੇ ਦਿਆ ਜੀ। ਉਹਨਾਂ ਨੇ ਮੈਨੂੰ ਕਲੀਨ ਚਿੱਟ ਦੇ ਕੇ ਮੈਨੂੰ ਕਿਹਾ ਕਿ ਤੁਸੀਂ ਜਾ ਸਕਦੇ ਹੋ, ਜੇ ਭਵਿੱਖ ਵਿੱਚ ਕੋਈ ਜ਼ਰੂਰਤ ਪਈ ਤੇ ਤੁਹਾਡੇ ਤੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ ਜੀ। ਫਿਲਹਾਲ ਉਹਨਾਂ ਨੇ ਮੈਨੂੰ ਕਲੀਅਰ ਦੇ ਕੇ।
ਅੱਜ ਹੁਣ ਜਿਹੜਾ ਤੁਸੀਂ ਅੱਜ ਜਿਹੜਾ ਇਹ ਕਰ ਰਹੇ ਹੋ, ਤੁਸੀਂ ਬੋਲ ਰਹੇ ਹੋ, ਇਹਦਾ ਕਾਰਨ ਕੀ ਹੈ? ਇਹਦਾ ਕੀ ਕਹਿਣਾ ਚਾਹੁੰਦੇ ਹੋ? ਕਿਹਨੂੰ ਜਵਾਬ ਕਿਹਨੂੰ ਦੇ ਰਹੇ ਹੋ?
ਇਹਦਾ ਕਾਰਨ ਇਹ ਹੈ ਜੀ, ਇਹਦਾ ਕਾਰਨ ਇਹ ਹੈ ਜੀ, ਮੈਂ ਕਿਸੇ ਇੱਕ ਇਨਸਾਨ ਨੂੰ ਇਹ ਜਵਾਬ ਨਹੀਂ ਦੇ ਰਿਹਾ। ਮੈਂ ਇਹ ਜਵਾਬ ਆਪਣੇ ਸ਼ਹਿਰ ਨਿਵਾਸੀਆਂ ਨੂੰ, ਉਹਨਾਂ ਸ਼ਹਿਰ ਨਿਵਾਸੀਆਂ ਨੂੰ ਦੇਣਾ ਚਾਹੁੰਦਾ ਜੀ ਜਿਨ੍ਹਾਂ ਨੇ ਮੈਨੂੰ ਆਜ਼ਾਦ ਤੌਰ ਤੇ ਕਾਉਂਸਲਰ ਬਣਾਇਆ। ਠੀਕ ਹੈ ਜੀ, ਹਰ ਇਨਸਾਨ ਨੂੰ ਲੋਕ ਹੀ ਉੱਚਾ ਚੱਕਦੇ ਆ। ਇਹ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਆਜ਼ਾਦ ਤੌਰ ਤੇ ਕਾਉਂਸਲਰ ਬਣਾਇਆ ਸੀ। ਮੈਂ ਇਹ ਲੋਕਾਂ ਨੂੰ ਹੀ ਜਵਾਬ ਦਿੰਦਾ ਪਿਆ ਕਿ ਤੁਹਾਡੇ ਪੁੱਤ ਨੇ ਕੋਈ ਅਜਿਹਾ ਕੰਮ ਨਹੀਂ ਕੀਤਾ ਵੀ ਜਿਹਦੇ ਨਾਲ ਕੋਈ ਸ਼ਹਿਰ ਦਾ ਨੁਕਸਾਨ ਹੋਵੇ। ਨਾ ਹੀ ਮੇਰਾ ਇਹ ਫਿਰੌਤੀ ਦੀਆਂ ਕਾਲਾਂ 'ਚ ਕੋਈ ਲੈਣ ਦੇਣ ਹੈ, ਨਾ ਹੀ ਮੈਂ ਉਹਨਾਂ ਗੈਂਗਸਟਰਾਂ ਨਾਲ ਕਦੀ ਗੱਲ ਕੀਤੀ ਹੈ। ਜੇ ਇਹਨਾਂ ਨਾਲ ਮੈਂ ਕੀਤੀ ਹੋਈ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ ਜੀ, ਪ੍ਰਮਾਤਮਾ ਸਾਡਾ ਕੱਖ ਨਾ ਛੱਡੇ।